ਸੱਚੇ ਦੀ ਵਡਿਆਈ, ਸੱਚਾ ਕੌਣ ਹੈ? ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਸਦਾ ਕਾਇਮ ਰਹਿਣ ਵਾਲਾ। ਤੇ ਵਡਿਆਈ ਦਾ ਭਾਵ ਹੈ ਜੀ ਉਹਦੀ ਸ਼ਾਨ, ਉਹਦੀ ਸ਼ੋਭਾ, ਜਾਂ ਇਹ ਵੀ ਕਹਿ ਸਕਦੇ ਹਾਂ ਕਿ ਅਕਾਲ ਪੁਰਖ ਵਾਹਿਗੁਰੂ ਦੀ ਤਾਕਤ, ਉਹਦੀ ਵਡਿਆਈ ਕਿਹੋ ਜਿਹੀ ਹੈ, ਉਹਦੀ ਸ਼ੋਭਾ ਕਿਹੋ ਜਿਹੀ ਹੈ, ਉਹਦੀ ਤਾਕਤ ਕਿਹੋ ਜਿਹੀ ਹੈ। ਕਿਉਂਕਿ ਉਹ ਸੱਚਾ ਹੈ, ਉਹ ਸਦਾ ਹੈ, ਸਦੀਵੀ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਸ਼ਬਦ ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਹਰ ਕੀ ਵਡਿਆਈ ਵੱਡੀ ਹੈ, ਹਰ ਕੀਰਤਨ ਹੈ ਹਰ ਕਾ। ਪਰਮਾਤਮਾ ਦੀ ਵਡਿਆਈ, ਅਕਾਲ ਪੁਰਖ ਵਾਹਿਗੁਰੂ ਦੀ ਸ਼ੋਭਾ ਇਸ ਕਰਕੇ ਬਹੁਤ ਮਹਾਨ ਹੈ ਕਿਉਂਕਿ ਉਹਦੀ ਸ਼ੋਭਾ, ਉਹਦਾ ਕੀਰਤਨ, ਸਾਧ ਸੰਗਤ ਉਹਦਾ ਉਹਦੀ ਕਰਨੀ ਜਿਹੜੀ ਉਹ ਹੀ ਵੱਡੀ ਹੈ। ਇਸ ਕਰਕੇ ਪ੍ਰਮਾਤਮਾ ਦੀ ਵਡਿਆਈ ਵੀ ਵੱਡੀ ਹੈ। ਹਰ ਕੀ ਵਡਿਆਈ ਵੱਡੀ ਹੈ, ਹਰ ਕੀਰਤਨ ਹਰ ਕਾ। ਹਰ ਕੀ ਵਡਿਆਈ ਵੱਡੀ ਹੈ, ਨਾ ਸੁਣੀ ਕਹਿਆ ਚੁਗਲ ਕਾ। ਵੇਖੋ ਪ੍ਰਮਾਤਮਾ ਦੀ ਵਡਿਆਈ, ਸਾਹਿਬ ਪਾਤਸ਼ਾਹ ਜੀ ਫਰਮਾਉਂਦੇ, ਕਹਿੰਦੇ ਉਹਦੀ ਵਡਿਆਈ ਇਸ ਕਰਕੇ ਵੀ ਵੱਡੀ ਹੈ, ਮਹਾਨ ਹੈ, ਕਿਉਂਕਿ ਉਹ ਕਿਸੇ ਚੁਗਲ ਦੀ ਗੱਲ ਨਹੀਂ ਸੁਣਦਾ। ਆਮ ਕਰਕੇ ਦੁਨੀਆਦਾਰੀ ਦੇ ਤੌਰ ਤੇ, ਸੰਸਾਰੀ ਤੌਰ ਤੇ ਬੰਦਾ ਸਾਧ ਸੰਗਤ ਜੀ ਲੋਕਾਂ ਦੀ ਗੱਲ ਸੁਣ ਕੇ ਨਾ, ਜੇ ਕੰਨ ਵਿੱਚ ਕੋਈ ਫੂਕ ਮਾਰ ਜਾਵੇ, ਕਹਿ ਜਾਏ, ਭਾਵੇਂ ਸਾਧ ਸੰਗਤ ਜੀ ਉਹ ਅਗਲਾ ਚੰਗਾ ਹੀ ਹੋਵੇ, ਸੋਹਣੇ ਜੀਵਨ ਵਾਲਾ ਹੋਵੇ, ਪਰ ਸਾਡੀ ਇੱਕ ਆਮ ਫਿਤਰਤ ਬਣ ਗਈ ਹੈ ਕਿ ਅਸੀਂ ਲੋਕਾਂ ਦੀ ਕਹੀ ਹੋਈ ਗੱਲ ਦੇ ਉੱਪਰ ਬਿਲਕੁਲ ਬਹੁਤ ਛੇਤੀ ਯਕੀਨ ਕਰ ਲੈਂਦੇ ਹਾਂ। ਅੱਖੀਂ ਵੇਖਣਾ ਅਤੇ ਕੰਨੀ ਸੁਣਨਾ, ਇਹਦੇ ਵਿੱਚ ਬਹੁਤ ਫਰਕ ਹੈ। ਇਸੇ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੇ ਇੱਕ ਸ਼ਬਦ ਬੜਾ ਪਿਆਰਾ ਬਖਸ਼ਿਸ਼ ਕੀਤਾ ਸਤਿਗੁਰੂ ਜੀ ਦੀ ਬਾਣੀ ਦੇ ਵਿੱਚ। ਸਾਹਿਬ ਫਰਮਾਉਂਦੇ, ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ। ਜਿਹੋ ਜਿਹਾ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦਾ ਦਰ ਘਰ ਸੁਣਿਆ, ਉਸ ਮੇਰੇ ਮਾਲਕ ਸੱਚੇ ਦੀ ਸ਼ੋਭਾ ਵਡਿਆਈ ਬਾਰੇ ਸੁਣਿਆ, ਤੇ ਸਤਿਗੁਰੂ ਜੀ ਫਰਮਾਉਂਦੇ ਮੈਂ ਆਪਣੇ ਅੱਖੀਂ ਉਸ ਨੂੰ ਵੇਖ ਵੀ ਲਿਆ। ਕਿਉਂਕਿ ਸਾਨੂੰ ਸੁਣੀ ਹੋਈ ਗੱਲ ਤੇ ਸਾਧ ਸੰਗਤ ਘੱਟ ਯਕੀਨ ਹੁੰਦਾ, ਅੱਖੀਂ ਦੇਖ ਲਈਏ ਤੇ ਫਿਰ ਛੇਤੀ ਯਕੀਨ ਹੋ ਜਾਏਗਾ। ਗੁਰੂ ਮਹਾਰਾਜ ਪਾਤਸ਼ਾਹ ਜੀ ਕਿਰਪਾ ਕਰਦੇ, ਕਹਿੰਦੇ ਅਕਾਲ ਪੁਰਖ ਵਾਹਿਗੁਰੂ ਦੀ ਬਹੁਤ ਵੱਡੀ ਵਡਿਆਈ, ਉਹਦੀ ਕਰਨੀ ਬੜੀ ਬੜੀ ਵੱਡੀ ਹੈ, ਕਿਉਂਕਿ ਉਹ ਕਿਸੇ ਚੁਗਲ ਦੀ ਕਹੀ ਹੋਈ ਗੱਲ ਨਹੀਂ ਜੇ ਸੁਣਦਾ, ਉਹ ਆਪਣੀ ਮਰਜ਼ੀ ਕਰਦਾ ਹੈ।
ਉਹ ਆਪਣੀ ਮਰਜ਼ੀ ਦੇ ਨਾਲ ਹਰ ਇੱਕ ਫੈਸਲਾ ਲੈਂਦਾ ਹੈ। ਇਸ ਕਰਕੇ ਵੀ ਪ੍ਰਮਾਤਮਾ ਦੀ ਕਰਨੀ, ਉਹਦੀ ਵਡਿਆਈ ਵੱਡੀ ਹੈ। ਹਰ ਕੀ ਵਡਿਆਈ ਵੱਡੀ ਹੈ ਜਾਂ ਫਲ ਹੈ ਜੀ ਕਾ। ਸਾਧ ਸੰਗਤ, ਇਸ ਹਿਰਦੇ ਨੂੰ, ਇਸ ਜਿੰਦ ਨੂੰ ਸਾਧ ਸੰਗਤ ਫਲ ਮਿਲਦਾ ਉੱਥੋਂ, ਇਹ ਜਿੰਦ ਸਵਾਰੀ ਜਾਂਦੀ ਹੈ। ਇਸ ਕਰਕੇ ਵੀ ਮੇਰੇ ਸਤਿਗੁਰੂ ਜੀ ਦੀ ਵਡਿਆਈ ਵੱਡੀ ਹੈ। ਹਰ ਕੀ ਵਡਿਆਈ ਵੱਡੀ ਹੈ ਜਾਂ ਨਿਆਓ ਹੈ ਧਰਮ ਕਾ। ਹੁਣ ਮੇਰੇ ਸਤਿਗੁਰੂ ਜੀ ਦੀ ਵਡਿਆਈ ਵੱਡੀ ਇਸ ਕਰਕੇ ਵੀ ਕਿਉਂਕਿ ਇੱਥੇ ਜਿਹੜਾ ਵੀ ਫੈਸਲਾ, ਜਿਹੜਾ ਵੀ ਨਿਰਣਾ ਮੇਰੇ ਸਤਿਗੁਰੂ ਸਾਹਿਬ ਮਹਾਰਾਜ ਜੀ ਲੈਂਦੇ ਨੇ, ਸਾਧ ਸੰਗਤ ਤੋਂ ਧਰਮ ਦਾ ਫੈਸਲਾ ਹੁੰਦਾ ਹੈ। ਦੁਨੀਆ ਦੀਆਂ ਕੋਰਟ ਕਚਹਿਰੀਆਂ ਦੇ ਵਿੱਚ, ਸੰਸਾਰ ਦੇ ਇਕੱਠ ਦੇ ਵਿੱਚ, ਸਾਧ ਸੰਗਤ ਦੁਨੀਆ ਦੀਆਂ ਪੰਚਾਇਤਾਂ ਦੇ ਵਿੱਚ ਵੇਖੋ ਵੱਡੇ ਵੱਡੇ ਬਾਦਸ਼ਾਹ ਅਹੁਦੇਦਾਰ ਬੈਠੇ ਹੁੰਦੇ ਨੇ, ਪਰ ਉਹਨਾਂ ਦੇ ਫੈਸਲੇ ਬਹੁਤੇ ਧਰਮੀ ਨਹੀਂ ਹੁੰਦੇ। ਸਾਧ ਸੰਗਤ, ਸਰਹੰਦ ਦੀ ਧਰਤੀ ਹੀ ਵੇਖ ਲਓ, ਸੂਬਾ ਵਜ਼ੀਰ ਖਾਂ ਹੈ ਤੇ ਇੱਕ ਪਾਸੇ ਝੂਠਾ ਨੰਦ ਇਹ ਗੱਲ ਵਾਰ-ਵਾਰ ਕਹਿ ਰਿਹਾ, ਸੱਪ ਦੇ ਬੱਚੇ ਹਨ, ਸੱਪ ਦੇ ਬੱਚੇ ਨੇ, ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਨੇ, ਸੱਪ ਦੇ ਬੱਚਿਆਂ ਦੇ ਸਿਰ ਮਿੱਧ ਦੇਣੇ ਚੰਗੇ ਆ। ਹੁਣ ਗੁਨਾਹ ਤਾਂ ਕੋਈ ਨਹੀਂ ਸੀ ਨਾ ਸੱਤ ਤੇ ਨੌ ਸਾਲ ਦੀਆਂ ਜਿੰਦਾਂ ਦਾ ਸਾਧ ਸੰਗਤ, ਪਰ ਉੱਥੇ ਚੁਗਲਖੋਰਾਂ ਨੇ ਚੁਗਲੀ ਵੀ ਕੀਤੀ, ਉੱਥੇ ਉਹਨਾਂ ਲੋਕਾਂ ਨੇ ਜਾ ਕੇ ਕੰਨ ਭਰ ਭਰ ਕੇ ਫੈਸਲੇ ਜਿਹੜੇ ਉੱਥੇ ਧਰਮੀ ਨਹੀਂ ਸੀ ਕਰਵਾਏ। ਜਦ ਕਿ ਸ਼ਰਾਹ ਦਾ ਕਾਨੂੰਨ ਇਹ ਗੱਲ ਕਹਿੰਦਾ ਹੈ ਕਿਸੇ ਬੱਚੇ ਦੇ ਬਾਲਕ ਦੇ ਉੱਪਰ ਜਾਂ ਕਿਸੇ ਬਜ਼ੁਰਗ ਦੇ ਉੱਪਰ ਸ਼ਰਾਹ ਲਾਗੂ ਨਹੀਂ ਹੁੰਦੀ ਸਾਧ ਸੰਗਤ, ਪਰ ਉੱਥੇ ਸਭ ਕੁਝ ਉਲਟ ਹੋਇਆ। ਫੈਸਲੇ ਸੁਣਾਉਣ ਵਾਲਾ ਕਾਜੀ ਜਿਹੜਾ ਹੈ ਉਹ ਸੂਬਾ ਸਰਹੰਦ ਭਾਵ ਅਹਿਲਕਾਰ ਦਾ ਉਸ ਰਾਜੇ ਦਾ ਬੱਝਾ ਹੋਇਆ ਫੈਸਲੇ ਸੁਣਾਉਂਦਾ ਹੈ। ਪਰ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦੀ ਕਚਹਿਰੀ ਦੇ ਵਿੱਚ, ਮਾਫ ਕਰਿਓ, ਸਤਿਗੁਰ ਦੇ ਦਰਬਾਰ ਦੇ ਵਿੱਚ ਫੈਸਲੇ ਜਿਹੜੇ ਨੇ ਉਹ ਦੁਨੀਆਦਾਰੀ ਦੀ, ਚੁਗਲਖੋਰੀ ਦੀ ਅਤੇ ਸੰਸਾਰ ਦੀ ਗੱਲ ਸੁਣ ਕੇ ਨਹੀਂ ਜੇ ਕੀਤੇ ਜਾਂਦੇ। ਇਸ ਮੇਰੇ ਸੱਚੇ ਮਾਲਕ ਦੀ ਦਰਗਾਹ ਦੇ ਵਿੱਚ ਫੈਸਲਾ ਜਿਹੜਾ ਸਾਧ ਸੰਗਤ ਉਹ ਧਰਮ ਦਾ ਹੁੰਦਾ ਹੈ, ਉਹ ਧਰਮ ਦੇ ਫੈਸਲੇ ਕੀਤੇ ਜਾਂਦੇ ਨੇ। ਤਾਂ ਹੀ ਤਾਂ ਵਾਰ-ਵਾਰ ਮੇਰੇ ਸਤਿਗੁਰੂ ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਉਹ ਅਕਾਲ ਪੁਰਖ ਵਾਹਿਗੁਰੂ ਨੇ ਜੋ ਧਰਮ ਦਾ ਨਿਆਂ ਕਰਨ ਵਾਸਤੇ ਧਰਮ ਰਾਜ ਨੂੰ ਬਿਠਾਇਆ ਹੋਇਆ, ਭਾਵ ਕਿ ਜਿਹੜਾ ਧਰਮ ਦਾ ਫੈਸਲਾ ਕਰੇ ਉੱਥੇ ਕਿਸੇ ਦੀ ਚੁਗਲੀ ਨਹੀਂ ਜੇ ਚੱਲਦੀ ਸਾਧ ਸੰਗਤ, ਉਸੇ ਉੱਥੇ ਕਿਸੇ ਦਾ ਕਿਹਾ ਹੋਇਆ ਨਹੀਂ ਉਹ ਸੁਣਿਆ ਜਾਂਦਾ। ਉੱਥੇ ਜੋ ਤੁਸੀਂ ਇਸ ਸੰਸਾਰ ਦੇ ਵਿੱਚ ਖੱਟ ਕਮਾ ਕੇ ਗਏ ਹੋ, ਜੋ ਤੁਹਾਡੀ ਕਰਨੀ ਹੈ, ਜੋ ਤੁਹਾਡਾ ਕਰਮ ਹੈ, ਉਹ ਸਾਰਾ ਕੁਝ ਸਾਹਮਣੇ ਲਿਆ ਕੇ ਰੱਖ ਦਿੱਤਾ ਜਾਏਗਾ। ਤੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਫਰਮਾਉਂਦੇ ਹਨ, ਕਹਿੰਦੇ ਇਹੋ ਜਿਹਾ ਵੀ ਫਿਰ ਲੇਖਾ ਹੋ ਜਾਂਦਾ ਹੈ, ਗੁਰੂ ਦੀ ਰਹਿਮਤ ਦੇ ਸਦਕਾ ਤੁਹਾਡੀ ਕਰਨੀ ਇੰਨੀ ਉੱਚੀ ਵੀ ਹੋ ਜਾਂਦੀ ਹੈ ਕਿ ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ।
ਕਹਿੰਦੇ ਉਹ ਕਾਗਜ਼ ਵੀ ਤੁਹਾਡੀ ਜ਼ਿੰਦਗੀ ਦੇ ਲੇਖਿਆਂ ਦੇ ਪਾੜ ਦਿੱਤੇ ਜਾਂਦੇ ਨੇ, ਕਿਉਂਕਿ ਉੱਥੇ ਤੁਹਾਡੀ ਕਰਨੀ ਵੇਖੀ ਜਾਂਦੀ ਹੈ। ਨਹੀਂ ਤਾਂ ਸਾਹਿਬ ਪਾਤਸ਼ਾਹ ਜੀ ਵੀ ਫਰਮਾਉਂਦੇ, ਚਾਰ ਗਵਾਇਆ ਹੰਡ ਕੈ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ। ਹੁਣ ਉੱਥੇ ਫੈਸਲਾ ਜਿਹੜਾ ਤੁਹਾਡੇ ਕਰਮਾਂ ਦੇ ਅਨੁਸਾਰ ਹੋਣਾ ਸਾਧ ਸੰਗਤ। ਉਸ ਕਚਹਿਰੀ ਦੇ ਵਿੱਚ ਕਿਸੇ ਦੀ ਚੁਗਲੀ ਨਹੀਂ ਜੇ ਸੁਣੀ ਜਾਣੀ, ਉੱਥੇ ਕਿਸੇ ਦੀ ਕਹੀ ਹੋਈ ਫੂਕ ਨਹੀਂ ਜੇ ਸੁਣੀ ਜਾਣੀ। ਆਪਾਂ ਸਿੱਧੇ ਜਿਹੇ ਸ਼ਬਦਾਂ ਵਿੱਚ ਕਹੀਏ ਤਾਂ ਉੱਥੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ ਆਪਣੀ ਮਰਜ਼ੀ ਦੇ ਨਾਲ ਫੈਸਲਾ ਤੇ ਸੱਚਾ ਫੈਸਲਾ ਲੈਣਾ। ਇਸ ਕਰਕੇ ਉਹਦੀ ਵਡਿਆਈ ਵੱਡੀ ਹੈ। ਹਰ ਕੀ ਵਡਿਆਈ ਵੱਡੀ ਹੈ, ਜਾਂ ਨਾ ਸੁਣੀ ਕਹਿਆ ਚੁਗਲ ਕਾ। ਤੇ ਸਤਿਗੁਰ ਮਹਾਰਾਜ ਪਾਤਸ਼ਾਹ ਜੀ ਫਰਮਾਉਂਦੇ, ਹਰ ਕੀ ਵਡਿਆਈ ਵੱਡੀ ਹੈ, ਅਣ ਮੰਗਿਆ ਦਾਨ ਦੇਵ ਕਾ। ਮੂੰਹੋਂ ਕੁਛ ਮੰਗੋ ਵੀ ਨਾ। ਹੁਣ ਸੱਚੇ ਦੀ ਵਡਿਆਈ, ਵੱਡੇ ਕੀਆਂ ਵਡਿਆਈਆਂ, ਕਿਛ ਕਹਿਣਾ ਕਹਿਣ ਨਾ। ਵਡਿਆਈ ਦਾ ਮਤਲਬ ਸ਼ੋਭਾ, ਇੱਜ਼ਤ, ਉਹਦੀ ਸ਼ਾਨ, ਉਹਦੀ ਸ਼ੌਕਤ। ਸਤਿਗੁਰ ਮਹਾਰਾਜ ਪਾਤਸ਼ਾਹ ਜੀ ਦੇ ਦਰ ਘਰ ਦੀ ਇਹ ਵਡਿਆਈ ਹੈ। ਵੱਡੇ ਕੀਆਂ ਵਡਿਆਈਆਂ, ਕਿਛ ਕਹਿਣਾ ਕਹਿਣ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜਕ ਸੰਬਾਹੇ। ਸਾਈ ਕਾਰ ਕਮਾਵਣੀ ਧੁਰ ਛੋਡੀ ਤਿੰਨੈ ਪਾਏ, ਨਾਨਕ ਏਕੀ ਬਾਹਰੀ। ਕਹਿੰਦੇ ਇੱਕ ਤੋਂ ਇਲਾਵਾ, ਇਸ ਦਰ ਤੋਂ ਇਲਾਵਾ ਦੂਜੀ ਨਹੀਂ ਜਾਏ। ਦੂਜਾ ਕੋਈ ਥਾਂ ਨਹੀਂ ਇਸ ਸੰਸਾਰ ਦੇ ਵਿੱਚ ਗੁਰਸਿੱਖੋ ਜਿੱਥੇ ਜਾ ਕੇ ਤੁਹਾਨੂੰ ਮੰਗਣਾ ਵੀ ਨਾ ਪਵੇ, ਮੂੰਹੋਂ ਬੋਲਣਾ ਵੀ ਨਾ ਪਵੇ, ਆਪਣੇ ਅੰਦਰ ਦੀ ਬੇਬਲਤਾ ਇੱਛਾ ਬਿਆਨ ਕਰਨੀ ਵੀ ਨਾ ਪਵੇ, ਤੇ ਸਤਿਗੁਰੂ ਮਹਾਰਾਜ ਪਾਤਸ਼ਾਹ ਕਿਰਪਾ ਕਰਦੇ, ਬਿਨ ਬੋਲਿਆਂ ਸਭ ਕਿਛ ਜਾਣਦਾ। ਕਿਸ ਆਗੈ ਕੀਚੈ ਅਰਦਾਸ, ਤੁਹਾਡੀ ਜ਼ੁਬਾਨ ਤੇ ਅਜੇ ਅਰਦਾਸ ਦੇ ਬੋਲ ਪਹੁੰਚੇ ਹੀ ਨਹੀਂ ਹੁੰਦੇ, ਤੁਹਾਡੇ ਹਿਰਦੇ ਦੇ ਵਿੱਚ ਜੋ ਇੱਛਾ ਹੁੰਦੀ ਮੇਰਾ ਸਤਿਗੁਰੂ ਪਹਿਲਾਂ ਹੀ ਸੁਣ ਕੇ ਤੇ ਤੁਹਾਡੀਆਂ ਝੋਲੀਆਂ ਭਰ ਕੇ ਤੁਹਾਨੂੰ ਨਵਾਜ ਦਿੰਦਾ ਹੈ, ਤੁਹਾਨੂੰ ਨਿਹਾਲ ਕਰ ਦਿੰਦਾ ਹੈ। ਇਹ ਸਤਿਗੁਰੂ ਮਹਾਰਾਜ ਜੀ ਦੀ ਵਡਿਆਈ। ਅਣਮੰਗਿਆ ਦਾਨ ਦੇਵ ਕਾ, ਕਹਿੰਦੇ ਮੰਗਿਆ ਵੀ ਨਾ ਹੋਵੇ ਤੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਝੋਲੀਆਂ ਭਰ ਦਿੰਦੇ ਆ। ਇਹ ਉਸ ਸੱਚੇ ਦੀ ਵਡਿਆਈ ਹੈ। ਤੇ ਸਾਹਿਬ ਮਹਾਰਾਜ ਪਾਤਸ਼ਾਹ ਜੀ ਫਰਮਾਉਂਦੇ, ਕਹਿੰਦੇ ਉਸ ਦੀ ਸ਼ੋਭਾ ਗਾਓ ਭਾਈ, ਝੂਠਿਆਂ ਦੀ ਸ਼ੋਭਾ ਨਾ ਕਰ, ਦੁਨੀਆ ਦੀ ਖੁਸ਼ਾਮਦੀ ਕਰ ਨਾ ਕਰ। ਦੁਨੀਆ ਨਾ ਸਾਲਾਹੇ ਜੋ ਮਰ ਵੰਝਸੀ। ਉਹ ਸੰਸਾਰ ਜਿਹਨੇ ਮਰ ਜਾਣਾ, ਖਤਮ ਹੋ ਜਾਣਾ, ਇਸ ਸੰਸਾਰ ਦੇ ਵਿੱਚੋਂ ਕੱਲੇ ਕੱਲੇ ਉਸ ਜੀ ਨੇ ਮੁੱਕ ਜਾਣਾ, ਉਸ ਨੂੰ ਨਾ ਜਾ ਕੇ ਸਲਾਹਿਆ ਕਰ। ਦੁਨੀਆ ਨਾ ਸਾਲਾਹੇ ਜੋ ਮਰ ਵੰਝਸੀ, ਲੋਕਾਂ ਨਾ ਸਾਲਾਹੇ ਜੋ ਮਰ ਖਾਕ ਥੀ। ਜਿਨ੍ਹਾਂ ਨੇ ਮਰ ਕੇ ਖਾਕ ਹੋ ਜਾਣਾ, ਸਵਾਹ ਹੋ ਜਾਣਾ, ਉਹਨਾਂ ਦੀ ਵਾਹ ਵਾਹ ਨਾ ਕਰਦਾ ਰਿਹਾ ਕਰ। ਵਾਹ ਮੇਰੇ ਸਾਹਿਬਾ ਵਾਹ, ਵਾਹ ਵਾਹ ਕਿਹਦੀ ਕਰਨੀ ਹੈ? ਸ਼ਬਦ ਕਹਿੰਦੇ ਹੋ ਵਾਹਿਗੁਰੂ।
ਤੇ ਵਾਹਿਗੁਰੂ ਸਾਧ ਸੰਗਤ ਕਾਹਦੇ ਕਿਹਦੇ ਵਾਸਤੇ? ਉਹ ਸੱਚੇ ਸਤਿਗੁਰੂ ਵਾਸਤੇ। ਮੇਰੇ ਸਤਿਗੁਰੂ ਤੇਰੀ ਵਾਹ ਵਾਹ। ਤੇ ਸਾਹਿਬ ਫਰਮਾਉਂਦੇ, ਵਾਹ ਮੇਰੇ ਸਾਹਿਬਾ ਵਾਹ, ਗੁਰਮੁਖ ਸਦਾ ਸਲਾਹੀਐ ਸੱਚਾ ਵੇਪਰਵਾਹ। ਕਹਿੰਦੇ ਉਹ ਸੱਚੇ ਨੂੰ ਸਲਾਹ, ਗੁਰੂ ਦੀ ਸ਼ਰਨ ਪੈ ਕੇ ਸਲਾਹਿਆ ਕਰ, ਦੁਨੀਆ ਦੀ ਖੁਸ਼ਾਮਦੀ, ਦੁਨੀਆ ਦੀ ਸ਼ੋਭਾ ਨਾ ਕਰਿਆ ਕਰ। ਸੰਸਾਰ ਦੀ ਸ਼ੋਭਾ ਗਾਵੇਂਗਾ, ਝੂਠਿਆਂ ਦੀ ਖੁਸ਼ਾਮਦੀ ਕਰੇਗਾ, ਕਿੰਨੇ ਕੁ ਦਿਨ ਵਾਸਤੇ ਨੇ ਸਾਧ ਸੰਗਤ ਤੋਂ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਸੁਖ ਸਿਉ ਹੀ ਸਭ ਲਾਗੇ, ਕਿਆ ਦਾਰਾ ਕਿਆ ਮੀਤ, ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨਾ ਕੋਏ। ਉਹ ਤਾਂ ਸੰਸਾਰ ਮਤਲਬ ਦਾ ਹੈ, ਦੁਨੀਆ ਦੇ ਰਿਸ਼ਤੇ ਮਤਲਬ ਦੇ ਰਿਸ਼ਤੇ ਹੋ ਗਏ, ਪਰ ਮੇਰਾ ਸਤਿਗੁਰੂ ਮਹਾਰਾਜ ਪਾਤਸ਼ਾਹ ਸਾਧ ਸੰਗਤ ਮਾਫ ਕਰਿਓ, ਮਤਲਬ ਦੇ ਰਿਸ਼ਤੇ ਨਹੀਂ ਜੇ ਨਿਭਾਉਂਦਾ। ਤੁਸੀਂ ਭਾਵੇਂ ਖੀਸੇ ਵਿੱਚੋਂ ਕੱਢ ਕੇ ਇੱਕ ਟਕਾ ਵੀ ਕਿਤੇ ਗੋਲਕ ਵਿੱਚ ਪਾਓ ਜਾਂ ਨਾ ਪਾਓ, ਤੁਹਾਡੀ ਮਰਜ਼ੀ ਹੈ। ਮਾਫ ਕਰਿਓ, ਮੇਰਾ ਸਤਿਗੁਰੂ ਮਹਾਰਾਜ ਪਾਤਸ਼ਾਹ ਇਹ ਨਹੀਂ ਆਖੇਗਾ ਵੀ ਹਾਂ ਤੈਨੂੰ ਇੱਕ ਡੰਗ ਦੀ ਹੁਣ ਖਾਣ ਨੂੰ ਰੋਟੀ ਨਹੀਂ ਜੇ ਦੇਣੀ, ਕਿਉਂਕਿ ਤੂੰ ਕੋਈ ਇੱਕ ਟਕਾ ਚੜਾਵਾ ਨਹੀਂ ਚੜਾਇਆ। ਇੱਥੇ ਤਾਂ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਸ਼ੋਭਾ ਵਿੱਚ ਆਉਣ ਵਾਲਾ ਭਾਈ ਗੁਰਦਾਸ ਜੀ ਕਹਿਣ ਲੱਗੇ, ਕਹਿੰਦੇ ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੈ। ਇਹ ਸੱਚੇ ਦੀ ਇਹ ਵਡਿਆਈ ਹੈ, ਇਸ ਦਰ ਦੀ ਇਹ ਸ਼ੋਭਾ ਹੈ। ਲੋਕਾਂ ਨੂੰ ਕੁਝ ਦਿਓਗੇ, ਉਹਨਾਂ ਦਾ ਸਾਥ ਨਿਭਾਓਗੇ, ਉਹਨਾਂ ਦੇ ਨਾਲ ਖੜੋਗੇ, ਤੇ ਤਾਂ ਤੁਹਾਡੇ ਸੰਸਾਰ ਦੇ ਲੋਕ, ਇੱਥੋਂ ਤੱਕ ਵੀ ਮਾਫ ਕਰਿਓ, ਤੁਹਾਡੇ ਆਪਣੇ ਰਿਸ਼ਤੇਦਾਰ ਵੀ, ਉਹ ਵੀ ਤਾਂ ਤੁਹਾਡੇ ਨਾਲ ਆ ਕੇ ਖੜਨਗੇ। ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਸਾਧ ਸੰਗਤ ਜਿੱਚਰ ਪਹਿਨਣ ਖਾਵਨੇ ਤਿੱਚਰ ਰੱਖਣ ਗੰਢ, ਉਦੋਂ ਤੱਕ ਤੁਹਾਡੇ ਬਣ ਕੇ ਰਹਿਣਗੇ ਜਦੋਂ ਤੱਕ ਉਹਨਾਂ ਦਾ ਖਾਣ ਪੀਣ ਤੁਹਾਡੇ ਕੋਲੋਂ ਚੱਲਦਾ ਰਹੇਗਾ। ਤੇ ਸਾਧ ਸੰਗਤ ਜਿਸ ਦਿਨ ਤੁਹਾਡੇ ਪੱਲੇ ਕੁਛ ਨਾ ਨਾ ਰਿਹਾ, ਤੇ ਮਾਫ ਕਰਿਓ, ਜਿਤ ਦਿਨ ਕਿਛੂ ਨਾ ਹੋਵਈ ਤਿਤ ਦਿਨ ਬੋਲਣ ਗੰਦ। ਜਿਸ ਦਿਨ ਤੁਹਾਡੇ ਕੋਲੋਂ ਉਹਨਾਂ ਦਾ ਸਵਾਰਥ ਨਾ ਪੂਰਾ ਹੋਇਆ, ਉਹਨਾਂ ਨੂੰ ਤੁਸੀਂ ਦਰਵਾਜ਼ੇ ਤੋਂ ਮੋੜ ਦਿੱਤਾ ਨਾ ਵੀ ਭਾਈ ਮੈਂ ਨਹੀਂ ਤੇਰੀ ਸਹਾਇਤਾ ਕਰ ਸਕਦਾ, ਕੋਈ ਮੰਗਣ ਆਇਆ ਵੀ ਦਮੜਾ ਦੇ ਦੇ, ਲੋੜ ਹੈ, ਤੇਰੇ ਕੋਲੋਂ ਮੇਰੀ ਗਰਜ ਪੂਰੀ ਹੋ ਸਕਦੀ ਹੈ, ਤੇ ਸਾਧ ਸੰਗਤ ਤੁਸੀਂ ਕਹਿ ਦਿਓ ਵੀ ਭਾਈ ਮੈਂ ਤੇਰੀ ਮਦਦ ਨਹੀਂ ਕਰ ਸਕਦਾ। ਉਹੀ ਜਿਹੜਾ ਤੁਹਾਡੇ ਨਾਲ ਬਹਿ ਕੇ ਖਾਂਦਾ ਸੀ, ਉਹੀ ਤੁਹਾਡੇ ਗੁਣ ਗਾਉਂਦਾ ਸੀ ਜਿਹੜਾ, ਸਾਧ ਸੰਗਤ ਇੱਕ ਦਿਨ ਤੁਸੀਂ ਜਵਾਬ ਦੇ ਦਿਓ, ਇੱਕ ਦਿਨ ਜਵਾਬ ਦੇ ਕੇ ਉਹਨੂੰ ਵਾਪਸ ਮੋੜ ਦਿਓ ਆਪਣੇ ਦਰਵਾਜ਼ੇ ਤੋਂ, ਤੇ ਦੁਨੀਆ ਦੇ ਵਿੱਚ ਮਾਫ ਕਰਿਓ ਤੁਹਾਡੇ ਬਾਰੇ ਇੰਨਾ ਮਾੜਾ ਬੋਲੇਗਾ, ਇੰਨਾ ਗੰਦ ਬੋਲੇਗਾ ਕਿ ਤੁਸੀਂ ਸੁਣ ਵੀ ਨਹੀਂ ਸਕਦੇ। ਸਾਧ ਸੰਗਤ ਜੀ, ਇਹ ਸੰਸਾਰ ਦੀ ਫਿਤਰਤ ਹੈ। ਪਰ ਦੂਜੇ ਪਾਸੇ ਸਤਿਗੁਰ ਦੀ ਵਡਿਆਈ ਕੀ? ਦਿੰਦਾ ਦੇ, ਲੈਂਦੇ ਥੱਕ ਪਾਹੇ, ਦੇਈ ਜਾ ਰਿਹਾ, ਦੇਈ ਜਾ ਰਿਹਾ। ਉਹਨੇ ਕਦੀ ਨਹੀਂ ਕਿਹਾ ਵੀ ਗੁਰਸਿੱਖਾ ਹੱਥ ਜੋੜ ਕੇ ਸਿਰ ਝੁਕਾ ਕੇ ਮੇਰਾ ਸ਼ੁਕਰ ਕਰਿਆ ਕਰ, ਧੰਨਵਾਦ ਕਰਿਆ ਕਰ। ਸਾਹਿਬ ਮਿਹਰਬਾਨ, ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਤੇ ਗੁਰੂ ਮਹਾਰਾਜ ਪਾਤਸ਼ਾਹ ਜੀ ਫਰਮਾਉਂਦੇ, ਕਹਿੰਦੇ ਉਹ ਤਾਂ ਇਹੋ ਜਿਹਾ, ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦੁਆਰਾ, ਦੇ ਆਹਾਰ ਅਗਨ ਮੈਂ ਰਾਖੈ ਐਸਾ ਖਸਮ ਹਮਾਰਾ। ਪਾਖਣ ਕੀਟ ਗੁਪਤ ਹੋਏ ਰਹਤਾ ਤਾਂ ਚੋ ਮਾਰਗ ਨਾਹੀ। ਕਹਿੰਦੇ ਪੱਥਰ ਦੇ ਵਿੱਚ ਕੀੜਾ ਗੁਪਤ ਹੋ ਕੇ, ਭਾਵ ਉਹਦਾ ਆਉਣ ਜਾਣ ਦਾ ਕੋਈ ਰਸਤਾ ਨਹੀਂ ਪੱਥਰ ਦੇ ਵਿੱਚੋਂ, ਨਾ ਉਹ ਬਾਹਰ ਆ ਸਕਦਾ ਨਾ ਅੰਦਰ ਜਾ ਸਕਦਾ। ਪਰ ਪ੍ਰਮਾਤਮਾ ਨੇ ਖੇਡ ਵੇਖੋ ਕਿਹੋ ਜਿਹੀ ਵਰਤਾਈ ਹੈ। ਉਹ ਉਸੇ ਪੱਥਰ ਵਿੱਚ ਪੈਦਾ ਹੁੰਦਾ ਹੈ, ਉਸੇ ਪੱਥਰ ਵਿੱਚ ਹੀ ਉਹ ਆਪਣਾ ਜੀਵਨ ਗੁਜ਼ਾਰ ਕੇ ਮਰ ਜਾਂਦਾ ਹੈ। ਉੱਥੇ ਹੀ ਉਹਦੇ ਖਾਣ ਦਾ, ਰਿਜ਼ਕ ਦਾ ਪ੍ਰਬੰਧ ਅਕਾਲ ਪੁਰਖ ਵਾਹਿਗੁਰੂ ਨੇ ਪਹਿਲਾਂ ਹੀ ਕੀਤਾ ਹੋਇਆ ਹੈ। ਕਹਿੰਦੇ ਫਿਰ ਤੂੰ ਕਿਉਂ ਚਿੰਤਾ ਕਰਦਾ ਭਾਈ, ਤੂੰ ਕਿਉਂ ਫਿਕਰ ਕਰਦਾ? ਸੰਸਾਰ ਅੱਗੇ ਝੋਲੀਆਂ ਨਾ ਅੱਡ, ਦੁਨੀਆ ਦੇ ਅੱਗੇ ਜਾ ਕੇ ਨੱਕ ਰਗੜ ਰਗੜ ਕੇ, ਮੱਥੇ ਟੇਕ ਟੇਕ ਕੇ, ਕਿਤੇ ਹੱਥ ਜੋੜ ਜੋੜ ਕੇ ਮੰਗਿਆ ਨਾ ਕਰ। ਮੰਗਣਾ ਹੈ ਤਾਂ ਉਸ ਮੇਰੇ ਮਾਲਕ ਦੇ ਦਰ ਤੇ ਆ ਕੇ ਮੰਗਿਆ ਕਰ, ਉਹਦੇ ਅੱਗੇ ਝੋਲੀ ਆਡਿਆ ਕਰ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੈ ਵਸ ਹੈ। ਮੈਂ ਕਈ ਵਾਰ ਬੇਨਤੀ